ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜ ਮੈਂਬਰੀ ਕਮੇਟੀ ਦਾ ਆਖਰੀ ਇਮਤਿਹਾਨ ਕਾਫੀ ਔਖਾ, ਕਾਫੀ ਮੁਸ਼ਕਲ ਇਮਤਿਹਾਨ ਬਣਦਾ ਜਾ ਰਿਹਾ ਹੈ। ਕਈ ਕਿਸਮ ਦੀਆਂ ਮੁਸ਼ਕਲਾਂ, ਅੜਚਨਾਂ ਪੈਦਾ ਕੀਤੀਆਂ ਜਾ ਰਹੀਆਂ ਨੇ। ਇੱਕ ਨਵੀਂ ਗੱਲ ਹੋ ਗਈ, ਹੁਣ ਸ਼ਿਕਾਇਤ ਹੋ ਗਈ। ਕਿਹਨੇ ਕੀਤੀ ਸ਼ਿਕਾਇਤ? ਬਲਵਿੰਦਰ ਸਿੰਘ ਜੇਠੂਵਾਲਾ ਨੇ। ਕਹਿੰਦੇ ਨੇ ਕਿ ਉਹ ਪ੍ਰਕਾਸ਼ ਸਿੰਘ ਬਾਦਲ ਦੇ ਨੇੜੇ ਰਿਹਾ, ਵੈਸੇ ਜੋਧਪੁਰ ਵਾਲੇ ਨੇ, ਜਿਹੜੇ ਜੋਧਪੁਰ ਜੇਲ੍ਹ 'ਚ ਸੀ, ਕੁਰਬਾਨੀ ਵਾਲੇ ਬੰਦੇ ਕਹਿੰਦੇ ਨੇ ਆਪਣੇ ਆਪ ਨੂੰ। ਪਤਾ ਲੱਗਿਆ ਵੀ ਅਟਾਰੀ ਤੋਂ ਹੈ। ਕੀ ਕਿਹਾ ਸ਼ਿਕਾਇਤ ਦੇ ਵਿੱਚ ਕਿ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਇਹਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਉਲੰਘਣਾ ਕੀਤੀ ਹੈ, ਇਹਨਾਂ ਨੂੰ ਤਲਬ ਕੀਤਾ ਜਾਵੇ। ਕੀ ਉਲੰਘਣਾ ਕੀਤੀ ਹੈ, ਕਿਉਂ ਤਲਬ ਕੀਤਾ ਜਾਵੇ, ਇਹ ਵੀ ਆਪਾਂ ਗੱਲ ਇਸ ਵੀਡੀਓ 'ਚ ਕਰਨੀ ਹੈ। ਉਹ ਇੱਕ ਦਿਨ ਪਹਿਲਾਂ ਸ਼ਿਕਾਇਤ ਦਾ ਆਉਣ ਦਾ ਕਾਰਨ ਕੀ ਹੈ, ਇਹ ਵੀ ਦੇਖਾਂਗੇ। ਇਹ ਵੀ ਗੱਲ ਦੇਖਾਂਗੇ ਕਿ ਹਰਜਿੰਦਰ ਸਿੰਘ ਧਾਮੀ ਨੇ, ਜਿਹਦੀ ਆਪਦੀ ਡਿਊਟੀ ਸੀ ਪ੍ਰਬੰਧ, ਉਹ ਪ੍ਰਬੰਧਕ ਮਸਲਾ ਕਿਉਂ ਭੇਜਿਆ ਉਹ ਅਕਾਲ ਤਖ਼ਤ ਸਾਹਿਬ ਤੇ? ਅਰਜੀ ਜਿਹੜੀ ਤੇਜਾ ਸਿੰਘ ਸਮੁੰਦਰੀ ਹਾਲ, ਜਿੱਥੇ ਡੈਲੀਗੇਟ ਇਜਲਾਸ ਹੋਣਾ ਸੀ, ਉਹ ਅਰਜੀ ਫਾਰਵਰਡ ਕਿਉਂ ਕੀਤੀ? ਇਹਦੇ ਪਿੱਛੇ ਕੀ ਕਾਰਨ ਹੈ? ਕੀ ਕੋਈ ਉਹੀ ਕਾਰਨ ਤਾਂ ਨਹੀਂ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਦੋ ਦਸੰਬਰ ਦੇ ਹੁਕਮਨਾਮੇ ਨੂੰ ਇਹ ਵਾਪਸ ਵੀ ਕਰ ਸਕਦੇ ਨੇ, ਉਹਦੇ ਨਾਲ ਛੇੜਛਾੜ ਵੀ ਕਰ ਸਕਦੇ ਨੇ, ਕੁਝ ਵੀ ਹੋ ਸਕਦਾ। ਤੀਜਾ ਸਵਾਲ ਕਿ ਕੀ ਐਸੀ ਲੋੜ ਪੈ ਗਈ ਸੀ, ਕਿਹੜੇ ਹੰਗਾਮੀ ਹਾਲਾਤ ਸੀ ਜਿਹਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਦੇ ਜੀਜਾ ਜੀ ਦੀ ਮੌਤ ਹੋ ਗਈ ਸੀ, ਉਹਨਾਂ ਦਾ ਭੋਗ ਹਾਲੇ ਪਿਆ ਨਹੀਂ, ਉਦੋਂ ਪਹਿਲਾਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਰੱਖੀ ਗਈ, ਕਿਉਂ ਰੱਖੀ? ਇਹਦੇ ਪਿੱਛੇ ਕੀ ਕਾਰਨ ਹੋ ਸਕਦਾ? ਇਹ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਬਾਰੇ ਗੱਲਬਾਤ ਕਰਨੀ ਹੈ ਆਪਾਂ ਇਸ ਵੀਡੀਓ ਦੇ ਵਿੱਚ, ਔਰ ਉਹ ਜਵਾਬ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਆਪਾਂ। ਵੈਸੇ ਕੱਲ੍ਹ ਪਤਾ ਵੀ ਲੱਗ ਜੂ ਕਈ ਸਵਾਲਾਂ ਦਾ, ਲੇਕਿਨ ਦੇਖਦੇ ਹਾਂ ਕਿ ਕੀ ਹੈ ਇਹਦੇ ਪਿੱਛੇ ਮਸਲਾ, ਲੱਗਦਾ ਕੀ ਹੈ। ਤੁਸੀਂ ਵੀ ਮੇਰੇ ਨਾਲ ਇਸ ਮਾਮਲੇ 'ਚ ਜਿਹੜਾ ਹੈ ਪਾਰਟਿਸਪੇਟ ਕਰੋਗੇ। ਖੈਰ, ਉਸ ਤੋਂ ਪਹਿਲਾਂ ਇੱਕ ਉਹ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਹੜੇ ਤੁਸੀਂ ਮੇਰੇ ਨਾਲ ਇਸ ਵੀਡੀਓ 'ਚ ਨਵੇਂ ਜੁੜੇ ਹੋ, ਪਲੀਜ਼ ਜੇ ਸਬਸਕ੍ਰਾਈਬ ਨਹੀਂ ਕੀਤਾ ਨਾ ਇਸ ਚੈਨਲ ਨੂੰ, Harjinder Walia YouTube channel ਨੂੰ ਸਬਸਕ੍ਰਾਈਬ ਕਰ ਲਓ।
ਹੁਣ ਗੱਲ ਆਪਾਂ ਕਿੱਥੋਂ ਸ਼ੁਰੂ ਕਰੀਏ? ਗੱਲ ਆਪਾਂ ਕਰਦੇ ਹਾਂ, ਤਿੰਨ ਚਾਰ ਸਵਾਲ ਖੜੇ ਕੀਤੇ ਨੇ। ਪਹਿਲਾ ਸਵਾਲ ਕਿ ਜਿਹੜੀ ਮੀਟਿੰਗ ਤੋਂ ਪਹਿਲਾਂ, ਸਿੰਘ ਸਾਹਿਬਾਨ ਦੀ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਬਲਵਿੰਦਰ ਸਿੰਘ ਜੇਠੂਵਾਲਾ ਉਸ ਨੇ ਆਪਣੀ ਸ਼ਿਕਾਇਤ ਕਿਉਂ ਕੀਤੀ ਔਰ ਸ਼ਿਕਾਇਤ ਦੇ ਵਿੱਚ ਕਿਹਾ ਕੀ ਕਿ ਪੰਜ ਮੈਂਬਰੀ ਕਮੇਟੀ ਨੇ ਮਰਿਆਦਾ ਦੀ ਉਲੰਘਣਾ ਕੀਤੀ ਹੈ, ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ, ਇਹ ਦੋ ਮੈਂਬਰ ਅਸਤੀਫਾ ਦੇ ਗਏ, ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ, ਤੇ ਪੰਜ ਮੈਂਬਰੀ ਦੀ ਤਾਂ ਕੋਈ ਹੋਂਦ ਹੀ ਨਹੀਂ ਸੀ। ਇਹ ਕੌਣ ਨੇ ਆਪਣੇ ਆਪ ਹੀ ਜਿਹੜੀ ਇਹਨਾਂ ਨੇ ਸ਼ੁਰੂ ਕਰਤਾ ਕੰਮ। ਇੱਕ ਦੂਜੀ ਸ਼ਿਕਾਇਤ 'ਚ ਉਹਨਾਂ ਨੇ ਗੱਲ ਕੀਤੀ ਹੈ, ਚਲੋ ਮੰਨ ਲਿਆ ਜਾਵੇ ਅਕਾਲ ਤਖਤ ਸਾਹਿਬ ਨੇ ਤਾਂ ਇੱਕ ਜੂਨ ਤੱਕ ਦਾ ਟਾਈਮ ਦਿੱਤਾ ਸੀ, ਦੋ ਦਸੰਬਰ ਤੋਂ ਇੱਕ ਜੂਨ ਹੈ ਡੈਡਲਾਈਨ ਸੀ, ਇਹ ਬਿਨਾਂ ਕਿਸੇ ਐਪਲੀਕੇਸ਼ਨ ਤੋਂ, ਬਿਨਾਂ ਐਕਸਟੈਂਸ਼ਨ ਤੋਂ ਇਹ ਮੈਂਬਰਸ਼ਿਪ ਭਰਤੀ ਕਰੀ ਜਾਂਦੇ ਨੇ, ਇਹਨਾਂ ਨੂੰ ਤਲਬ ਕਰੋ, ਇਹ ਕਿਹਾ ਗਿਆ। ਹੁਣ ਇਹਦੇ ਪਿੱਛੇ ਕੀ ਕਾਰਨ ਹੋ ਸਕਦਾ? ਇੱਕ ਦਿਨ ਪਹਿਲਾਂ ਜਿਹੜੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਨ ਦੀ ਮੀਟਿੰਗ ਤੋਂ ਪਹਿਲਾਂ ਸ਼ਿਕਾਇਤ ਆ ਰਹੀ ਹੈ, ਕੀ ਸੱਚਮੁੱਚ ਇਸ ਤੇ ਕਾਰਵਾਈ ਹੋਊਗੀ? ਜੇ ਹੁੰਦੀ ਹੈ ਤਾਂ ਵੱਡੀ ਅੜਚਨ ਖੜੀ ਹੋ ਜੂਗੀ। ਇੱਕ ਤਾਂ ਇਹ ਸਵਾਲ। ਦੂਜਾ ਇਹਦੇ ਨਾਲ ਹੀ ਜੁੜਦਾ ਕਿ ਅਕਾਲ ਤਖਤ ਸਾਹਿਬ ਤੇ ਜਿਹੜੀ ਮੀਟਿੰਗ ਬੁਲਾਈ ਗਈ ਹੈ ਸਿੰਘ ਸਾਹਿਬਾਨ ਦੀ, ਉਹਦੇ ਲਈ ਕੀ ਹੰਗਾਮੀ ਹਾਲਾਤ ਕੀ ਨੇ ਉਹਦੇ, ਕਿਉਂ, ਮਤਲਬ ਕੀ ਐਸਾ ਮਸਲਾ ਪੰਥ ਦਾ ਸਾਹਮਣੇ ਆ ਗਿਆ ਸੀ? ਪਹਿਲਾਂ ਤਾਂ ਤੁਸੀਂ ਇਹੀ ਤਾਂ ਦੇਖੋ ਨਾ, ਜਿਹੜੀ ਉਹ ਪਤਾ ਤਾਂ ਇਹ ਲੱਗਿਆ ਸੀ ਕਿ ਦਸ ਨੂੰ ਭੋਗ ਪੈਣਾ ਹੈ ਗਿਆਨੀ ਗੜਗੱਜ ਦੇ ਜੀਜਾ ਜੀ ਦਾ, ਉਸ ਤੋਂ ਬਾਅਦ ਮੀਟਿੰਗ ਹੋਣੀ ਹੈ। ਤੇ ਮੀਟਿੰਗ ਕਿਉਂ ਬੁਲਾਈ ਗਈ? ਏਜੰਡਾ ਸਿਰਫ ਇਹ ਹੈ ਕਿ ਚੌਵੀ ਜੁਲਾਈ ਨੂੰ ਸੈਮੀਨਾਰ ਹੋਇਆ ਸੀ ਸ਼੍ਰੀਨਗਰ, ਪੱਚੀ ਨੂੰ ਭਾਈ ਉੱਥੇ ਜਿਹੜਾ ਗਾਇਕ ਹੈ, ਗੁਰਸਿੱਖ ਗਾਇਕ ਵੀਰ ਸਿੰਘ, ਉਹਨੇ ਮਰਿਆਦਾ ਦੀ ਉਲੰਘਣਾ ਉਦੋਂ ਕਰਵਾਤੀ ਜਦੋਂ ਉਹਨੇ ਇਹੋ ਜਿਹੇ ਗੀਤ ਗਾਏ ਜੀ ਤੇ ਲੋਕ ਨੱਚਣ ਲੱਗ ਗਏ, ਨਾਚ ਗਾਣਾ ਹੋ ਗਿਆ ਸ਼ਹੀਦੀ ਸਮਾਗਮ 'ਚ, ਬਿਲਕੁਲ ਮਰਿਆਦਾ ਦੀ ਉਲੰਘਣਾ। ਉਹ ਪਹੁੰਚ ਗਿਆ ਸੀ ਅਕਾਲ ਤਖਤ ਸਾਹਿਬ, ਜਥੇਦਾਰ ਨੂੰ ਮਿਲੇ, ਜਥੇਦਾਰਾਂ ਨੂੰ ਮਿਲੇ ਦੋਨਾਂ ਨੂੰ, ਗਿਆਨੀ ਟੇਕ ਸਿੰਘ ਨੂੰ ਤੇ ਗਿਆਨੀ ਗੜਗੱਜ ਨੂੰ। ਤੇ ਉਹ ਤੇ ਦੂਜਾ ਹਰਜੋਤ ਬੈਂਸ ਉਹਨੇ ਵੀ ਕਹਿਤਾ ਵੀ ਮੈਂ ਪੇਸ਼ ਹੂੰ। ਤੀਜਾ ਜਿਹੜਾ ਸ਼ਾਇਰ ਡਾਇਰੈਕਟਰ ਹੈ ਜਸਵੰਤ ਸਿੰਘ ਜਫਰ, ਉਹ ਤਾਂ ਬਾਹਰ ਗਿਆ ਹੋਇਆ। ਐਡੀ ਕਿੱਡੀ ਕੁ ਕਾਹਲੀ ਸੀ, ਇਸ ਲਈ ਕਿਉਂ ਮੀਟਿੰਗ ਕੀਤੀ? ਲੱਗਦਾ ਤੁਹਾਨੂੰ ਸਿਰਫ ਇਸ ਲਈ ਮੀਟਿੰਗ ਕੀਤੀ ਹੈ? ਮੈਨੂੰ ਨਹੀਂ ਲੱਗਦਾ, ਮੈਨੂੰ ਲੱਗਦਾ ਕੋਈ ਮਸਲਾ ਹੋਰ ਹੈ। ਤੀਜਾ ਮਸਲਾ ਵੀ ਇਹਦੇ ਨਾਲ ਜੋੜ ਕੇ ਫਿਰ ਆਪਾਂ ਅੱਗੇ ਵੱਧ ਸਕਾਂਗੇ। ਤੀਜਾ ਮਸਲਾ ਕੀ ਹੈ ਕਿ ਸ਼੍ਰੋਮਣੀ ਕਮੇਟੀ ਪ੍ਰਬੰਧਕ ਕਮੇਟੀ ਹੈ, ਪ੍ਰਬੰਧ ਇਹਨਾਂ ਨੇ ਦੇਖਣਾ, ਤੇ ਜਿਹੜਾ ਜੇ ਤੇਜਾ ਸਿੰਘ ਸਮੁੰਦਰੀ ਹਾਲ ਮੰਗਿਆ ਪੰਜ ਮੈਂਬਰੀ ਕਮੇਟੀ ਨੇ ਆਪਣੇ ਡੈਲੀਗੇਟ ਇਜਲਾਸ ਲਈ, ਤਾਂ ਇਹਦਾ ਫੈਸਲਾ ਤਾਂ ਪ੍ਰਬੰਧਕ ਕਮੇਟੀ ਨੇ ਕਰਨਾ, ਉਸ ਨੂੰ ਅਕਾਲ ਤਖਤ ਤੇ ਕਿਉਂ ਫਾਰਵਰਡ ਕੀਤਾ ਗਿਆ? ਕੀ ਇਹ ਤੋਂ ਪਹਿਲਾਂ ਸਾਰੇ ਅਕਾਲ ਤਖਤ ਤੇ ਫਾਰਵਰਡ ਹੁੰਦੇ ਰਹੇ ਨੇ? ਸਵਾਲ ਤਾਂ ਉਹ ਵੀ ਹੈ ਨਾ। ਤਾਂ ਉਹ ਜਿਹੜਾ ਸਵਾਲ ਹੈ ਜਿਹੜਾ ਅਕਾਲ ਤਖਤ ਤੇ ਭੇਜਣ ਦਾ, ਇਹਦੇ ਪਿੱਛੇ ਵੀ ਕੋਈ ਇੱਛਾ ਹੋਰ ਲੱਗਦੀ ਹੈ। ਹੁਣ ਇਹ ਸਾਰੀਆਂ ਗੱਲਾਂ ਨੂੰ ਬਲ ਉਦੋਂ ਮਿਲਦਾ ਜਦੋਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਯਾਦ ਆ ਜਾਂਦੀ ਹੈ, ਜਿਹੜੀ ਪਿਛਲੇ ਦਿਨੀ ਉਹਨਾਂ ਨੇ ਮਸਤੂਆਣਾ ਸਾਹਿਬ ਵੇਲੇ ਕੀਤੀ ਸੀ, ਜਦੋਂ ਉੱਥੇ ਅਕਾਲ ਕਾਲਜ ਕੌਂਸਲ ਦੇ ਸੈਮੀਨਾਰ 'ਚ ਗਏ।